ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਤੇ ਵੱਧ ਰਹੀਆਂ ਮੁਸ਼ਕਲਾਂ ਦੇ ਵਿੱਚੋਂ ਆਈ ਵੱਡੀ ਰਾਹਤ ਨੂੰ ਲੈ ਕੇ, ਉੱਥੇ ਹੀ ਗੱਲਬਾਤ ਕਰਾਂਗੇ ਕਈ ਸਿਆਸੀ ਆਗੂਆਂ ਦੇ ਲੋਕ ਸਭਾ ਚੋਣਾਂ ਨਾ ਲੜਨ ਨੂੰ ਲੈ ਕੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ ਆਮ ਆਦਮੀ ਪਾਰਟੀ ਦੇ ਨਾਲ ਹੀ ਜੁੜੀ ਹੋਈ ਆ। ਕਈ ਦਿਨਾਂ ਤੋਂ ਆਮ ਆਦਮੀ ਪਾਰਟੀ ਦੇ ਉੱਪਰ ਮੁਸ਼ਕਲਾਂ ਦਾ ਦੌਰ ਚੱਲ ਰਿਹਾ ਵਾ। ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋ ਜਾਂਦੇ ਨੇ, ਕਈ ਹੋਰ ਆਗੂਆਂ ਤੇ ਵੀ ਗ੍ਰਿਫਤਾਰੀ ਦੀ ਕਹਿੰਦੇ ਆ ਵੀ ਤਲਵਾਰ ਲਟਕੀ ਹੋਈ ਆ। ਪਰ ਇਸੇ ਦੌਰਾਨ ਇੱਕ ਵੱਡੀ ਰਾਹਤ ਭਰੀ ਖਬਰ ਆਉਂਦੀ ਹੈ ਇੱਕ ਆਪ ਆਗੂ ਦੇ ਰਾਜ ਸਭਾ ਦੇ ਮੈਂਬਰ ਨੂੰ ਲੈ ਕੇ, ਤੇ ਕੀ ਖਬਰ ਹੈ ਉਹ ਤੇ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਸ ਤਰੀਕੇ ਦੇ ਨਾਲ ਬੀਬੀ ਆਤਿਸ਼ੀ ਮੰਤਰੀ ਨੇ ਦਿੱਲੀ ਸਰਕਾਰ ਦੇ, ਉਹਨਾਂ ਨੇ ਵੀ ਆਸ਼ੰਕਾ ਜ਼ਾਹਰ ਕੀਤੀ ਸੀ ਕਿ ਈਡੀ ਜਿਹੜੇ ਆ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਕਦੇ ਨੇ।
ਜੀ
ਐਂ ਲੱਗ ਰਿਹਾ ਸੀ ਜਿਵੇਂ ਇਸ ਵੇਲੇ ਜਿਹੜਾ ਮਾਹੌਲ ਹੈ ਉਹ ਆਮ ਆਦਮੀ ਪਾਰਟੀ ਦੇ ਬਿਲਕੁਲ ਖਿਲਾਫ ਹੋਇਆ ਹੋਇਆ, ਔਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਆਮ ਆਦਮੀ ਪਾਰਟੀ ਦੇ ਲਈ, ਜੋ ਸਿਆਸਤ ਨਾਲ ਘਿਰੀ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ, ਖਾਸ ਤੌਰ ਤੇ ਜੇ ਆਪਾਂ ਦਿੱਲੀ ਦੀ ਗੱਲ ਕਰੀਏ ਤੇ।
ਹੂੰ ਜੀ
ਸੋ ਇਸੇ ਦੌਰਾਨ ਹੀ ਵੱਡੀ ਖਬਰ ਆਮ ਆਦਮੀ ਪਾਰਟੀ ਦੇ ਲਈ ਰਾਹਤ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਬਿਲਕੁਲ ਠੀਕ ਹੈ, ਕਿਉਂਕਿ ਸੰਜੇ ਸਿੰਘ ਨੇ ਜਿਹੜੇ ਇਹ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਇਹ ਚਾਰ ਅਕਤੂਬਰ ਪਿਛਲੇ ਸਾਲ ਤੋਂ ਜੇਲ੍ਹ 'ਚ ਸੀਗੇ।
ਹੂੰ ਹੂੰ
ਕਾਫੀ ਵੱਡੀ ਖਬਰ ਹੈ ਉਹਨਾਂ ਦੇ ਲਈ।
ਹੂੰ
ਪਤਾ ਹੀ ਹੈ ਕਿ ਜਿਹੜੀ ਆਬਕਾਰੀ ਨੀਤੀ ਹੈ ਇਹ ਸਰਕਾਰੀ ਤੋਂ ਪ੍ਰਾਈਵੇਟ ਕੀਤੀ ਗਈ ਸੀ ਤੇ ਉਹਦੇ 'ਚ ਦੋਸ਼ ਲੱਗਾ ਸੀਗਾ ਕਿ ਆਮ ਆਦਮੀ ਪਾਰਟੀ ਨੇ ਉਸ ਨੀਤੀ ਨੂੰ ਲੈ ਕੇ ਸ਼ਰਾਬ ਦੇ ਮੁੱਦੇ ਤੇ ਜਿਹੜੇ ਹੈਗੇ ਆ ਉਹ ਕਾਫੀ ਪੈਸਾ ਜਿਹੜਾ ਹੈਗਾ ਸੀਗਾ ਖਾਧਾ ਸੀਗਾ, ਔਰ ਉਸ ਪੈਸੇ ਦਾ ਇਸਤੇਮਾਲ ਜਿਹੜਾ ਚੋਣਾਂ 'ਚ ਕੀਤਾ ਸੀ, ਦੋਸ਼ ਲੱਗੇ ਸੀ ਜੋ ਈਡੀ ਨੇ ਦੋਸ਼ ਲਾਏ ਨੇ।
ਹੂੰ ਹੂੰ
ਸੋ ਇਸ ਮੁੱਦੇ ਤੇ ਅੱਜ ਜਿਹੜੀ ਹੈ ਉਹ ਅਦਾਲਤ ਦੇ ਵਿੱਚ ਸੁਣਵਾਈ ਹੋਈ ਸੀਗੀ।
ਹੂੰ
ਉਹਦੇ ਵਿੱਚ ਜਿਹੜੇ ਜਸਟਿਸ ਸੰਜੀਵ ਖੰਨਾ, ਜਸਟਿਸ ਦੀਪੰਕਰ ਦੱਤਾ ਤੇ ਜਸਟਿਸ ਜੇ ਬੀ ਵਰਾਲੇ, ਇਹਨਾਂ ਦੀ ਬੈਂਚ ਨੇ ਜਿਹੜਾ ਫੈਸਲਾ ਦਿੱਤਾ ਔਰ ਇਹ ਦੱਸਿਆ ਗਿਆ ਕਿ ਜਿਸ ਢੰਗ ਨਾਲ ਇਹਨਾਂ ਦੇ ਵਕੀਲ ਨੇ ਗੱਲ ਕੀਤੀ ਸੀ, ਆਪਣੇ ਜੋ ਇਸ ਵੇਲੇ ਸੰਜੇ ਸਿੰਘ ਨੇ, ਸੰਜੇ ਸਿੰਘ ਦੇ ਵਕੀਲ ਹੋਰਾਂ ਨੇ ਜੋ ਦਲੀਲ ਦਿੱਤੀ ਸੀ ਕਿ ਦੇਖੋ ਕੁਝ ਲੱਭਾ ਤੇ ਹੈ ਨਹੀਂ ਇਸ ਮਾਮਲੇ ਦੇ ਵਿੱਚ, ਦੋਸ਼ ਲੱਗ ਰਹੇ ਨੇ ਤੇ ਇਨਵੈਸਟੀਗੇਸ਼ਨ ਚੱਲਦੀ ਰਹੂਗੀ ਈਡੀ ਦੀ, ਪਰ ਇਹਨਾਂ ਨੂੰ ਬੇਲ ਦਿੱਤੀ ਜਾਵੇ ਸੰਜੇ ਸਿੰਘ ਹੋਰਾਂ ਨੂੰ।
ਹੂੰ
ਤੇ ਬਿਲਕੁਲ ਉਹਨਾਂ ਨੂੰ ਬੇਲ ਜਿਹੜੀ ਹੈਗੀ ਅੱਜ ਦਿੱਤੀ ਗਈ ਹੈ। ਮਾਮਲਾ ਦੇਖੋ, ਗੱਲ ਪਤਾ ਕੀ ਹੈ, ਸਭ ਤੋਂ ਪਹਿਲਾਂ ਇਸ ਨੀਤੀ ਘੋਟਾਲੇ ਦੇ ਵਿੱਚ ਵਿਜੇ ਨਾਇਰ ਜਿਹੜੇ ਆ ਉਹ ਜੇਲ੍ਹ 'ਚ ਗਏ ਸੀ, ਜਿਹਦੇ ਬਾਰੇ ਈਡੀ ਨੂੰ ਦੱਸਿਆ ਸੀਗਾ, ਗੱਲਬਾਤ ਜਿਸ ਢੰਗ ਨਾਲ ਹੋਈ ਸੀਗੀ, ਕੇਜਰੀਵਾਲ ਨੇ ਵੀ ਕਿਹਾ ਸੀਗਾ ਕਿ ਭਾਈ ਵਿਜੇ ਨਾਇਰ ਨੇ ਮੇਰੇ ਨਾਲ ਗੱਲ ਨਹੀਂ ਕੀਤੀ, ਵਿਜੇ ਨਾਇਰ ਨੇ ਜੋ ਹੈ ਸੌਰਵ ਭਾਰਦਵਾਜ ਤੇ ਆਤਿਸ਼ੀ ਨਾਲ ਗੱਲ ਕੀਤੀ ਸੀਗੀ।
ਹੂੰ
ਦੇਖੋ, ਜਿਸ ਤਰੀਕੇ ਨਾਲ ਸਾਰਾ ਮੁੱਦਾ ਬਣਿਆ ਹੋਇਆ, ਦੋਸ਼ ਇਹ ਲੱਗਿਆ ਸੀਗਾ ਕਿ ਜੋ ਦਿਨੇਸ਼ ਅਰੋੜਾ ਦਿਨੇਸ਼ ਅਰੋੜਾ ਦਿੱਲੀ ਦੇ ਵਿੱਚ ਇੱਕ ਰੈਸਟੋਰੈਂਟ ਚਲਾਉਂਦਾ, ਕਾਫੀ ਰੈਸਟੋਰੈਂਟ ਨੇ, ਕਾਫੀ ਵੱਡੇ ਰੈਸਟੋਰੈਂਟ ਨੇ ਉਹਦੇ, ਤੇ ਸੰਜੇ ਸਿੰਘ ਨੇ ਸੰਪਰਕ ਕੀਤਾ ਸੀ ਦਿਨੇਸ਼ ਅਰੋੜਾ ਦੇ ਨਾਲ ਔਰ ਉਸ ਤੋਂ ਬਿਆਲੀ ਲੱਖ ਰੁਪਏ ਦੀ ਮੰਗ ਕੀਤੀ, ਜੋ ਦੋਸ਼ ਲੱਗੇ ਨੇ। ਸੋ ਉਹ ਮਾਮਲਾ ਵੀ ਹੈਗਾ। ਦੇਖੋ, ਇਸ ਵੇਲੇ ਜਿਸ ਤਰੀਕੇ ਦੇ ਨਾਲ ਇਹ ਸਾਰਾ ਮੁੱਦਾ ਬਣਿਆ ਹੋਇਆ ਹੈ, ਇਹਦੇ ਵਿੱਚ ਜਿਹੜੇ ਮਨੀ ਲਾਂਡਰਿੰਗ ਦਾ ਜਿਹੜਾ ਇਸ ਵੇਲੇ ਕਾਨੂੰਨ ਬਣਿਆ ਹੋਇਆ, ਉਹ ਬਹੁਤ ਸਖਤ ਕਾਨੂੰਨ ਬਣ ਗਿਆ ਹੋਇਆ। ਸੋ ਉਸ ਦੇ ਨਾਲ ਕੀ ਹੈ ਕਿ ਈਡੀ ਨੂੰ ਕਾਫੀ ਪਾਵਰ ਮਿਲ ਗਈ ਹੈ ਇਸ ਕਾਨੂੰਨ ਦੇ ਤਹਿਤ।
ਜੀ।
ਸੋ ਇਸ ਵੇਲੇ ਜਿਸ ਢੰਗ ਨਾਲ ਬੇਲ ਮਿਲੀ ਹੈ ਸੰਜੇ ਸਿੰਘ ਨੂੰ, ਉਹ ਇੱਕ ਬੜੀ ਵੱਡੀ ਰਾਹਤ ਦੀ ਖਬਰ ਹੈ ਆਮ ਆਦਮੀ ਪਾਰਟੀ ਦੇ ਲਈ। ਔਰ ਇਹ ਵੀ ਕਿਹਾ ਗਿਆ ਕੋਰਟ ਵੱਲੋਂ ਕਿ ਇਹ ਬਾਹਰ ਜਾ ਕੇ ਆਪਣਾ ਪੋਲੀਟੀਕਲ ਜਿਹੜਾ ਹੈਗਾ ਕੰਮਕਾਜ ਉਹ ਕਰ ਸਕਦੇ ਨੇ। ਸੋ ਕਿਤੇ ਵੱਡੀ ਖਬਰ ਹੈ, ਆਉਣ ਵਾਲੇ ਇੱਕ ਨਵਾਂ ਜਿਹੜਾ ਹੈਗਾ ਉਹ ਜੋਸ਼ ਜਿਹੜਾ ਹੈਗਾ ਭਰੂਗਾ ਆਮ ਆਦਮੀ ਪਾਰਟੀ ਦੇ ਵਿੱਚ। ਇਸ ਵੇਲੇ ਜਿਸ ਢੰਗ ਨਾਲ ਦਿੱਲੀ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਹੈਗੇ ਆ ਕੇਜਰੀਵਾਲ ਸਾਹਿਬ, ਉਹ ਇਸ ਵੇਲੇ ਜੇਲ੍ਹ 'ਚ, ਤਿਹਾੜ ਦੇ ਜੇਲ੍ਹ 'ਚ ਨੇ ਪੰਦਰਾਂ ਅਪ੍ਰੈਲ ਤੱਕ। ਤੇ ਕਿਤੇ ਨਾ ਕਿਤੇ ਦੇਖੋ ਇਹ ਚੀਜ਼ ਦਾ ਅਸਰ ਤੇ ਹੈਗਾ ਕਿ ਪਾਰਟੀ ਦੇ ਵਰਕਰਾਂ ਦੀ, ਲੀਡਰਾਂ ਦੀ ਮਾਨਸਿਕਤਾ ਤੇ ਤੇ ਚੰਗਾ ਪ੍ਰਭਾਵ ਪਵੇਗਾ ਹੀ ਪਵੇਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਮੁੱਦਾ ਹੈ ਜਾਂ ਈਡੀ ਹੋਰ ਕੀ ਕਾਰਵਾਈ ਕਰਦੀ ਹੈ, ਇਹ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਊਗਾ ਸਭ ਨੂੰ। ਪਰ ਇਸ ਵੇਲੇ ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ, ਜੋ ਮਾਹੌਲ ਬਣਿਆ ਹੋਇਆ, ਜੋ ਇਸ ਵੇਲੇ ਜੋ ਦਿੱਲੀ ਦੇ ਵਿੱਚ ਜੋ ਅਦਾਲਤ ਨੇ ਫੈਸਲਾ ਦਿੱਤਾ, ਤਾਂ ਕੁੱਲ ਮਿਲਾ ਕੇ ਜੇ ਗੱਲ ਕੀਤੀ ਜਾਵੇ ਤੇ ਇਹ ਆਮ ਆਦਮੀ ਪਾਰਟੀ ਦੇ ਲਈ ਔਰ ਖਾਸ ਤੌਰ ਤੇ ਸੰਜੇ ਸਿੰਘ ਦੇ ਲਈ ਇਹ ਚੰਗੀ ਖਬਰ ਹੈ, ਕਿਉਂਕਿ ਉਹਨਾਂ ਨੂੰ ਜਲਦੀ ਉਹ ਜੇਲ੍ਹ ਚੋਂ ਬਾਹਰ ਹੋਣਗੇ ਤੇ ਆਪਣੇ ਪਾਰਟੀ ਦੇ ਜਿਹੜੇ ਕੰਮਕਾਜ ਹੈ, ਅੱਗੋਂ ਸਟ੍ਰੈਟਜੀ ਹੈ, ਜਿਸ ਢੰਗ ਨਾਲ ਦੇਖੋ ਬੀਬੀ ਆਤਿਸ਼ੀ ਹੈਗੀ ਆ, ਸੌਰਵ ਭਾਰਦਵਾਜ ਹੈਗੇ ਨੇ, ਉਹਨਾਂ ਦੇ ਉੱਤੇ ਜਿਸ ਢੰਗ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਬੀਬੀ ਆਤਿਸ਼ੀ ਨੇ ਤੇ ਇਹ ਵੀ ਕਿਹਾ ਹੈਗਾ ਕਿ ਭਾਈ ਉਹਨਾਂ ਨੂੰ ਆਫਰ ਆਈ ਹੈ, ਉਹਨਾਂ ਦੇ ਕਿ ਕਿਸੇ ਕਰੀਬੀ ਦੇ ਥਰੂ ਆਫਰ ਆਈ ਹੈ ਕਿ ਭਾਜਪਾ ਜੁਆਇਨ ਕਰ ਲਾ, ਆਪਣਾ ਸਿਆਸੀ ਕਰੀਅਰ ਨਾ ਖਰਾਬ ਕਰ, ਨਹੀਂ ਤੇ ਤੇਰੇ ਤੇ ਕਾਰਵਾਈ ਹੋਊਗੀ। ਇੱਦਾਂ ਉਹ ਦੇਖੋ ਇਹ ਗੱਲਾਂ ਉਹਨਾਂ ਨੇ ਦੱਸੀਆਂ ਨੇ, ਕਿੰਨੀਆਂ ਸਹੀ ਨੇ ਜਾਂ ਕਿੰਨੀਆਂ ਗਲਤ ਨੇ ਜਾਂ ਕੀ ਹੈ, ਇਹਦੇ ਬਾਰੇ ਆਪਾਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ, ਪਰ ਜੋ ਉਹਨਾਂ ਨੇ ਆਤਿਸ਼ੀ ਨੇ ਕਿਹਾ, ਸੋ ਆਉਣ ਵਾਲਾ ਸਮਾਂ ਕੀ ਹੋਊਗਾ, ਕਿੱਦਾਂ ਹੋਊਗਾ, ਉਹ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜਾਵੇਗਾ।
ਵਰਿੰਦਰ ਜੀ, ਕਈ ਸਿਆਸੀ ਪਾਰਟੀਆਂ ਦੇ ਵਿੱਚ ਆਪਾਂ ਦੇਖਿਆ ਕਿ ਬਈ ਟਿਕਟਾਂ ਨਾ ਮਿਲਣ ਨੂੰ ਲੈ ਕੇ ਕਈ ਵਾਰ ਨਾ ਬੰਦੇ ਨਾਰਾਜ਼ ਹੋ ਜਾਂਦੇ ਨੇ, ਕਹਿੰਦੇ ਆ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਤਾਂ ਕਈ ਵਾਰ ਪਾਰਟੀਆਂ ਬਦਲ ਬਦਲ ਵੀ ਲੈਂਦੇ ਆ। ਪਰ ਹੁਣ ਕਈ ਆਗੂ ਆਪ ਹੀ ਖੁਦ ਹੀ ਕਹਿ ਰਹੇ ਆ ਕਿ ਵੀ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰੀ ਦੇ ਤੌਰ 'ਤੇ ਨਹੀਂ ਖੜ੍ਹੇ ਹੋਣਾ। ਅਤੇ ਤੁਸੀਂ ਸਮਝ ਗਏ ਹੋ ਕਿ ਮੈਂ ਕਿਹੜੀ ਪਾਰਟੀ ਦੀ ਗੱਲ ਕਰ ਰਿਹਾ ਵਾਂ, ਅਤੇ ਕਿਉਂ ਅਜਿਹਾ ਡਿਸੀਜਨ ਆ ਜਿਹੜਾ ਉਹਨਾਂ ਦੇ ਵੱਲੋਂ ਲਿਆ ਗਿਆ ਵਾ?
ਦੇਖੋ, ਸੁਣਨ 'ਚ ਤੇ ਇਹ ਵੀ ਹੈ ਕਿ ਸੁਖਬੀਰ ਬਾਦਲ ਹੋਰੀ ਵੀ ਲੋਕ ਸਭਾ ਦੀ ਚੋਣ ਨਹੀਂ ਲੜਨਗੇ, ਪਰ ਕਈ ਵਾਰੀ ਕੀ ਹੁੰਦਾ ਕਿ ਸਿਆਸੀ ਲੋਕ ਜਿਹੜੇ ਆ ਉਹ ਟਾਈਮ ਸਿਰ ਆਪਣਾ ਫੈਸਲਾ ਬਦਲ ਲੈਂਦੇ ਨੇ।
ਹੂੰ ਜੀ ਹੂੰ
ਕਿੰਨਾ ਕੁ ਸਹੀ ਹੈ ਜਾਂ ਕਿੰਨਾ ਕੁ ਗਲਤ ਹੈ, ਇਹ ਸਮੇਂ ਦੇ ਅਨੁਸਾਰ ਹੀ ਪਤਾ ਲੱਗ ਜਾਂਦਾ ਹੈ।
ਜੀ।
ਦੂਸਰੀ ਗੱਲ ਹੈ ਕਿ ਸਿਕੰਦਰ ਸਿੰਘ ਮਲੂਕਾ ਹੋਰਾਂ ਨੂੰ ਵੀ ਖਬਰਾਂ ਜਿਹੜੀਆਂ ਉਹਨਾਂ ਦੀਆਂ ਵੀ ਚੱਲ ਰਹੀਆਂ ਸੀਗੀਆਂ, ਪਤਾ ਲੱਗ ਰਿਹਾ ਸੀ, ਅਫਵਾਹਾਂ ਲਾ ਲਓ ਵੀ ਇਹ ਭਾਜਪਾ 'ਚ ਜਾ ਸਕਦੇ ਨੇ, ਪਰ ਉਹਨਾਂ ਨੇ ਕਲੀਅਰ ਕਰਤਾ ਕਿ ਮੈਂ ਟਕਸਾਲੀ ਅਕਾਲੀ ਹਾਂ ਤੇ ਮੈਂ ਭਾਜਪਾ 'ਚ ਨਹੀਂ ਜਾਵਾਂਗਾ।
ਹੂੰ
ਹੁਣ ਤੀਜੀ ਗੱਲ ਇਹ ਹੈ ਕਿ ਜਿਸ ਢੰਗ ਨਾਲ ਗੱਲਾਂ ਬਾਤਾਂ ਚੱਲ ਰਹੀਆਂ, ਸੁਰਜੀਤ ਸਿੰਘ ਰੱਖੜਾ ਦੀ ਜੇ ਆਪਾਂ ਗੱਲ ਕਰੀਏ, ਸੁਰਜੀਤ ਸਿੰਘ ਰੱਖੜਾ ਮੰਤਰੀ ਰਹਿ ਚੁੱਕੇ ਨੇ ਅਕਾਲੀ ਦਲ ਦੇ ਸਮੇਂ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ, ਔਰ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਚੋਣ ਲੜੀ ਸੀ ਮਹਾਰਾਣੀ ਪਰਨੀਤ ਕੌਰ ਦੇ ਮੁਕਾਬਲੇ ਤੇ ਉਹ ਹਾਰ ਗਏ ਸੀਗੇ, ਨਹੀਂ ਸੀ ਜਿੱਤ ਸਕੇ।
ਜੀ।
ਸੁਰਜੀਤ ਸਿੰਘ ਰੱਖੜਾ ਜਿਹੜੇ ਹੈਗੇ ਨੇ ਕਾਫੀ ਧਨਾਢ, ਕਾਫੀ ਪੈਸੇ ਵਾਲੇ ਹੈਗੇ ਨੇ ਲੀਡਰ, ਔਰ ਯੂ ਐਸ ਏ ਦੇ ਵਿੱਚ ਉਹਨਾਂ ਦੇ ਕਾਫੀ ਵੱਡੇ ਪੈਟਰੋਲ ਪੰਪ, ਉਹਨਾਂ ਦੇ ਤਿੰਨਾਂ ਭਰਾਵਾਂ ਦੇ ਬਹੁਤ ਵੱਡਾ ਸਰਮਾਇਆ, ਬਹੁਤ ਲੈਂਡ ਲਾਰਡ ਜਿਹੜੇ ਹੈਗੇ ਸ਼ਖਸੀਅਤ ਨੇ, ਅਕਾਲੀ ਨੇ।
ਹੂੰ
ਔਰ ਉਹਨਾਂ ਨੇ ਜੋ ਗੱਲ ਕਹੀ ਹੈ ਕਿ ਉਹ ਜਿਸ ਢੰਗ ਨਾਲ ਪਹਿਲਾਂ ਅੰਦਾਜ਼ੇ ਲਾਏ ਜਾ ਰਹੇ ਸੀਗੇ ਕਿ ਧਰਮਵੀਰ ਗਾਂਧੀ ਨੂੰ ਕਾਂਗਰਸ ਤੋਂ ਪਟਿਆਲੇ ਤੋਂ ਸੀਟ ਦਿੱਤੀ ਗਈ ਹੈ, ਜਿਸ ਢੰਗ ਨਾਲ ਡਿਕਲੇਅਰ ਕੀ ਕੀਤੀ ਹੈ ਕਾਂਗਰਸ ਤੋਂ ਸੀਟ ਉਹਨਾਂ ਦੀ ਡਿਕਲੇਅਰ ਹੈ, ਕੁਝ ਦਿਨ ਪਹਿਲਾਂ ਹੀ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਕਾਂਗਰਸ ਨੇ ਪਟਿਆਲਾ ਤੋਂ, ਮਹਾਰਾਣੀ ਪਰਨੀਤ ਕੌਰ ਭਾਜਪਾ ਤੋਂ ਇਸ ਵਾਰੀ ਚੋਣ ਲੜਨਗੇ। ਤੇ ਇਹ ਕਿਹਾ ਜਾ ਰਿਹਾ ਸੀਗਾ ਕਿ ਸੁਰਜੀਤ ਸਿੰਘ ਰੱਖੜਾ ਨੂੰ ਪਟਿਆਲਾ ਤੋਂ ਅਕਾਲੀ ਦਲ ਵਾਲੇ ਜਿਹੜੇ ਆ ਉਹ ਖੜਾ ਕਰਨਗੇ, ਤੇ ਪਰ ਉਹਨਾਂ ਨੇ ਤਾਂ ਸਾਫ਼ ਕਹਿ ਦਿੱਤਾ ਕਿ ਦੇਖੋ ਹਰ ਵਾਰੀ ਖੁਦ ਹਰ ਚੋਣ ਦੇ ਵਿੱਚ ਖੜੇ ਹੋਣ ਇਹ ਠੀਕ ਨਹੀਂ। ਇੱਕ ਸਮਾਂ ਹੈ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਫੈਸਲਾ ਲੈ ਲੈਣਾ ਚਾਹੀਦਾ ਕਿ ਉਹਨਾਂ ਨੂੰ ਚੋਣ ਨਹੀਂ ਲੜਨੀ ਚਾਹੀਦੀ।
ਹੂੰ
ਤੇ ਕਿਤੇ ਨਾ ਕਿਤੇ ਇਹ ਸਭ ਜਿਹੜੀਆਂ ਚੀਜ਼ਾਂ ਨੇ, ਮੈਨੂੰ ਲੱਗਦਾ ਕਿ ਅਕਾਲੀ ਦਲ ਜਿਹੜਾ ਨਾ ਇਸ ਵੇਲੇ ਲੋਕ ਸਭਾ ਦੀਆਂ ਚੋਣਾਂ ਤੋਂ ਜ਼ਿਆਦਾ ਉਹ ਆਮ ਜਿਹੜੀਆਂ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ ਉਧਰ ਨਜ਼ਰ ਉਹਦੇ ਉੱਥੇ ਉਸ ਬਾਰੇ ਜੋ ਆਪਣੀ ਦੋ ਹਜ਼ਾਰ ਸਤਾਈ ਦੇ ਵਿੱਚ, ਸੌਰੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਚੋਣਾਂ ਹੋਣੇ ਨੇ, ਨਜ਼ਰ ਜਿਹੜੀ ਆ ਉਹਨਾਂ ਦੀ ਉੱਥੇ ਹੋਊਗੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਉੱਤੇ।
ਹੂੰ ਜੀ। ਦੋ ਹਜ਼ਾਰ ਦੋ ਹਜ਼ਾਰ ਸਤਾਈ। ਜੀ।
ਤੋ ਇਸ ਵੇਲੇ ਜਿਸ ਢੰਗ ਨਾਲ ਸਭ ਚੀਜ਼ਾਂ ਚੱਲ ਰਹੀਆਂ ਨੇ, ਸੁਰਜੀਤ ਸਿੰਘ ਰੱਖੜਾ ਹੋਰਾਂ ਨੇ ਤੇ ਮਨਾ ਕਰ ਦਿੱਤਾ, ਲੇਕਿਨ ਹੋ ਸਕਦਾ ਕਿ ਪਾਰਟੀ ਦੇ ਜਿਹੜੇ ਆਗੂ ਉਹਨਾਂ ਨੂੰ ਮਨਾ ਲੈਣ ਜਾਂ ਕਹਿਣ, ਜਾਂ ਹੋ ਸਕਦਾ ਕਿ ਪਾਰਟੀ ਦੀ ਆਪਣੀ ਹੋਈ ਸਟ੍ਰੈਟਜੀ ਹੋਵੇ ਵੀ ਇਸ ਵਾਰੀ ਕਿਸੇ ਹੋਰ ਆਗੂ ਨੂੰ ਮੌਕਾ ਦਿੱਤਾ ਜਾਵੇ।
ਜੀ। ਹੂੰ ਹੂੰ
ਕਈ ਵਾਰੀ ਕਹਿੰਦਾ ਕਿ ਜਿਸ ਢੰਗ ਨਾਲ ਉੱਥੇ ਪਟਿਆਲੇ ਦੀ ਸੀਟ ਨੂੰ ਲੈ ਕੇ ਜਿਹੜੀ ਟੱਕਰ ਹੈ, ਬੜੀ ਚੋਟੀ ਦੀ ਟੱਕਰ ਹੈ।
ਹੂੰ
ਪਰਨੀਤ ਕੌਰ ਨੇ, ਦੂਜੇ ਪਾਸੇ ਧਰਮਵੀਰ ਗਾਂਧੀ ਨੇ, ਦੋਨੇ ਪਟਿਆਲੇ ਤੋਂ ਚੰਗੇ ਉੱਘੇ ਲੀਡਰ ਨੇ, ਚੰਗੀ ਪੈਠ ਹੈ ਦੋਨਾਂ ਆਗੂਆਂ ਦੀ।
ਹੂੰ ਹੂੰ
ਤੇ ਸੁਰਜੀਤ ਸਿੰਘ ਰੱਖੜਾ ਵੀ ਮੈਂ ਤੁਹਾਨੂੰ ਦੱਸਾਂ ਕਿ ਪਿਛਲੀ ਵਾਰੀ ਦੋ ਹਜ਼ਾਰ ਉੱਨੀ ਚ ਹਾਰ ਗਏ ਸੀਗੇ, ਪਰ ਹੋ ਸਕਦਾ ਕਿ ਅਕਾਲੀ ਦਲ ਦੀ ਕੋਈ ਹੋਰ ਵਿਉਂਤਬੰਦੀ ਹੋਵੇ ਜਿਹੜੀ ਇੱਕ ਦੋ ਦਿਨਾਂ 'ਚ ਇੱਕ ਸਾਹਮਣੇ ਆ ਜਾਏਗੀ।
ਹੂੰ ਜੀ।
ਸੋ ਇਸ ਵੇਲੇ ਜੋ ਪੋਲੀਟੀਕਲ ਬਣੇ ਹੋਏ ਨੇ, ਸਿਨੈਰੀਓ ਬਣਿਆ ਹੋਇਆ, ਪੋਲੀਟੀਕਲ ਮਾਹੌਲ ਬਣਿਆ ਹੋਇਆ, ਸਾਰੀਆਂ ਸਿਆਸੀ ਪਾਰਟੀਆਂ ਆਪਣੇ ਤਰੀਕੇ ਦੇ ਨਾਲ ਬੜੇ ਪੂਰੇ ਸਿਸਟਮ ਨੂੰ ਜਮ੍ਹਾਂ ਘਟਾਓ ਕਰਕੇ ਵੀ ਕੀ ਵਿਉਂਤਬੰਦੀ ਕੀਤੀ ਜਾ ਸਕਦੀ ਹੈ, ਕੀ ਸਟ੍ਰੈਟਜੀ ਬਣਾਈ ਜਾ ਸਕਦੀ, ਉਸ ਤਰੀਕੇ ਨਾਲ ਲੱਗੇ ਹੋਏ ਨੇ।
ਹੂੰ ਜੀ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ, ਜਿਨ੍ਹਾਂ ਨੇ ਸਿਆਸਤ ਦੇ ਮੁੱਦਿਆਂ ਉੱਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।